ਕਰਾਂਗੇ ਆਪਾਂ ਪੰਜਾਬ ਸਰਕਾਰ ਦੇ ਹਲਫਨਾਮੇ ਦੀ। ਪੰਜਾਬ ਸਰਕਾਰ ਨੇ ਇੱਕ ਹਲਫਨਾਮਾ ਜਿਹੜਾ ਕੋਰਟ 'ਚ ਦਿੱਤਾ ਆ, ਉਹ ਦਿੱਤਾ ਹੈ ਭਾਈ ਅੰਮ੍ਰਿਤ\ਪਾਲ ਸਿੰਘ ਬਾਰੇ। ਭਾਈ ਅੰਮ੍ਰਿਤ\ਪਾਲ ਸਿੰਘ ਬਾਰੇ ਉਹਨਾਂ ਨੇ ਹਲਫਨਾਮਾ ਦਿੱਤਾ ਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਭਾਈ ਅੰਮ੍ਰਿਤ\ਪਾਲ ਸਿੰਘ ਨੇ ਕੋਈ ਹਿਸਟਰੀ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹਨੂੰ ਲੈ ਕੇ ਉਹਨਾਂ ਨੇ ਕੋਈ ਗੱਲ ਦੁਹਰਾਈ ਹੈ, ਤਾਂ ਇਸ ਗੱਲ ਕਰਕੇ ਸਾਨੂੰ ਉਹ ਤੋਂ ਖਤਰਾ ਹੈ। ਬੜੀ ਹਾਸੋਹੀਣੀ ਜਿਹੀ ਸਥਿਤੀ ਹੈ ਸਾਰੀ ਗੱਲ ਨੂੰ ਲੈ ਕੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਇਹ ਹਲਫਨਾਮਾ ਦੇਣ ਦੀ ਕੀ ਲੋੜ ਸੀਗੀ? ਇਹ ਲੋੜ ਦਿੱਲੀ ਦੀ ਤੇ ਪੰਜਾਬ ਦੀ ਸਾਂਝੀ ਹੈ ਜਾਂ ਇਹ ਲੋੜ ਇਕੱਲੇ ਪੰਜਾਬ ਦੀ ਹੈ? ਇਹ ਗੱਲ ਆਪਣੇ ਆਪ 'ਚ ਬਹੁਤ ਹੀ ਸਿਰ ਜੋੜ ਕੇ ਬਹਿ ਕੇ ਨਜਿੱਠਣ ਵਾਲੀ ਹੈ, ਗੱਲ ਕਰਨ ਵਾਲੀ ਹੈ। ਇਹਦੇ ਉੱਤੇ ਡਿਬੇਟ ਕਰਨੀ ਚਾਹੀਦੀ ਹੈ ਕਿ ਕਿਉਂ ਐਡੀ ਵੱਡੀ ਗੱਲ ਜਿਹੜੀ ਹੈ ਇਸ ਤਰ੍ਹਾਂ ਦੀ ਵਾਪਰ ਰਹੀ ਹੈ। ਕਿਤੇ ਪੰਜਾਬ ਨੂੰ ਦੁਬਾਰੇ ਫੇਰ, ਜਿਹੜੀ ਮੈਂ ਗੱਲ ਪਿਛਲੇ ਦੋ ਸਾਲਾਂ ਤੋਂ ਕਰ ਰਿਹਾ ਕਿ ਇੱਕ ਐਕਸਪੈਰੀਮੈਂਟ ਲੈਬ ਜਿਹੜੀ ਆ, ਇੱਕ ਭੱਠੀ ਆ ਤਜਰਬਿਆਂ ਦੀ, ਉਸ ਗੱਲ ਵੱਲ ਨੂੰ ਫੇਰ ਤਾਂ ਨਹੀਂ ਧੱਕਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਆ, ਜੇ ਉਹ ਕਿਸੇ ਹੱਦ ਤੱਕ ਇਲੈਕਸ਼ਨਾਂ ਦਾ ਹਿੱਸਾ ਬਣਦੀ ਆ, ਉਸ ਬਾਡੀ ਦਾ ਪਾਰਟ ਬਣਦੀ ਆ, ਤਾਂ ਕੀ ਇਹ ਤਾਂ ਨਹੀਂ ਕਿਤੇ ਸਟੇਟ ਇਹ ਗੱਲ ਨੂੰ ਬੰਦ ਕਰਕੇ ਤੇ ਨੌਜਵਾਨਾਂ ਤੋਂ ਔਰ ਪੰਜਾਬ ਦੀ ਸਿੱਖ ਲੀਡਰਸ਼ਿਪ ਤੋਂ ਇਹਦੇ ਸਾਰੇ ਜਿਹੜੇ ਇਸ ਤਰ੍ਹਾਂ ਦੇ ਹੱਕ ਨੇ, ਇਸ ਤਰ੍ਹਾਂ ਦੇ ਜਿਹੜੇ ਰਾਹ ਨੇ, ਉਹਨਾਂ ਨੂੰ ਬੰਦ ਕਰਕੇ ਤੇ ਉਹਨਾਂ ਸਫਾਂ ਦੇ ਵਿੱਚ ਇਹ ਗੱਲ ਲੈ ਜੇ ਕਿ ਭਾਈ ਆਪਾਂ ਇਲੈਕਸ਼ਨ ਲੜ ਕੇ ਲੀਡਰ ਬਣਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ, ਜਾਂ ਆਪਾਂ ਪਾਰਲੀਮੈਂਟ 'ਚ ਜਾਵਾਂਗੇ, ਪੰਜਾਬ ਵਿਧਾਨ ਸਭਾ 'ਚ ਜਾਵਾਂਗੇ, ਕਿਤੇ ਵੀ ਇਲੈਕਸ਼ਨ ਜਿਹੜੇ ਨੇ ਉਹ ਅਸੀਂ ਲੜ ਕੇ ਉੱਥੋਂ ਤੱਕ ਪਹੁੰਚਾਂਗੇ। ਤੇ ਜੇ ਭਲਾ ਇਹ ਗੱਲ ਨਹੀਂ ਵਾਪਰਦੀ ਤਾਂ ਫਿਰ ਉਹ ਜਿਹੜੀ ਨੌਜਵਾਨੀ ਆ ਉਹ ਇਹ ਗੱਲ ਸੋਚੂਗੀ ਕਿ ਮੰਨ ਲਓ ਕੱਲ੍ਹ ਨੂੰ ਕੋਈ ਹੋਰ ਨੌਜਵਾਨ ਉੱਠਦਾ ਆ, ਉਹ ਇੱਦਾਂ ਦੀ ਲਹਿਰ ਨੂੰ ਪੈਦਾ ਕਰਦਾ ਆ, ਉੱਥੇ ਜਾ ਕੇ ਸਟੇਟ ਦੀ ਜਿਵੇਂ ਗੱਲਬਾਤ ਹੁੰਦੀ ਹੈ ਚੈਨਲ ਰਾਹੀਂ ਬਈ ਆਪਣਾ ਵੇਖ ਲੈਣਾ ਆ ਕੇ ਇਲੈਕਸ਼ਨ ਲੜ ਲੈਣਾ, ਇਲੈਕਸ਼ਨ ਲੜਨ ਤੋਂ ਬਾਅਦ ਜੇ ਉਹਨਾਂ ਨੂੰ ਲੋਕੀ ਫਤਵਾ ਦਿੰਦੇ ਨੇ ਤੇ ਉਹ ਪਾਰਲੀਮੈਂਟ 'ਚ ਆ ਕੇ ਗੱਲ ਕਰਨ। ਹੁਣ ਇਹ ਤਾਂ ਗੱਲ ਕਲੀਅਰ ਹੋ ਗਈ ਕਿ ਜਿਹੜੀ ਗੱਲ ਭਗਵੰਤ ਮਾਨ ਹੋਣਾ ਦੀ ਪਾਰਟੀ ਜਿਹੜੀ ਲੋਕ ਫਤਵਿਆਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਆ, ਫਿਰ ਉਹ ਗੱਲ ਲੋਕਾਂ ਨੇ ਤਾਂ ਫਤਵਾ ਜਿਹੜਾ ਉਹ ਭਾਈ ਅੰਮ੍ਰਿਤ\ਪਾਲ ਸਿੰਘ ਦੇ ਹੱਕ 'ਚ ਦੇ ਦਿੱਤਾ। ਹੁਣ ਭਾਈ ਅੰਮ੍ਰਿਤ\ਪਾਲ ਸਿੰਘ ਦੇ ਹੱਕ 'ਚ ਦਿੱਤਾ ਹੋਇਆ ਫਤਵਾ ਜਿਹੜਾ ਆ ਉਹਨੂੰ ਪੰਜਾਬ ਸਰਕਾਰ ਨੇ ਨਹੀਂ ਮੰਨਿਆ।
ਤੇ ਉਹਨੂੰ ਦਿੱਲੀ ਨੇ ਵੀ ਨਹੀਂ ਮੰਨਿਆ। ਉਹਦੀ ਐਮਪੀਸ਼ਿਪ ਵੀ ਹੋ ਗਈ, ਉਹਦੀ ਸਹੁੰ ਵੀ ਚੁੱਕੀ ਗਈ, ਉਹਨੇ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਤੁਹਾਡੀਆਂ ਸਾਰੀਆਂ ਸ਼ਰਤਾਂ ਨੂੰ ਪੂਰੀਆਂ ਹੋ ਗਈਆਂ। ਪੂਰੀਆਂ ਹੋਣ ਤੋਂ ਬਾਅਦ ਜਦ ਤੁਸੀਂ ਤਿੰਨ ਫਰਵਰੀ ਨੂੰ ਦੁਬਾਰੇ ਇੱਕ ਸਾਲ ਦੀ ਐਨ ਐਸ ਏ ਹੋਰ ਵਧਾਉਂਦੇ ਹੋ, ਉਹਦੇ ਵਿੱਚ ਵੀ ਕੁਛ ਇੱਦਾਂ ਦੇ ਉਲਟੇ ਸਿੱਧੇ ਲੌਜਿਕ ਦਿੰਦੇ ਹੋ, ਤੇ ਉਦੋਂ ਉਹ ਐਮਪੀ, ਤੁਹਾਨੂੰ ਪਤਾ ਸੀ, ਤੁਹਾਡੀਆਂ ਰਿਪੋਰਟਾਂ ਸੀਗੀਆਂ, ਤੁਹਾਨੂੰ ਪਤਾ ਸੀ ਕਿ ਚਾਰ ਤਰੀਕ ਨੂੰ ਇਲੈਕਸ਼ਨ ਜਿਹੜੇ ਆ ਉਹਦੀ ਹਵਾ ਜਿਹੜੀ ਕੀ ਆ ਤੇ ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਹੈ, ਤੁਹਾਡੀ ਇਨਪੁਟ ਸੀਗੀ, ਤਾਂ ਤੁਸੀਂ ਤਿੰਨ ਨੂੰ ਹੀ ਉਹ ਸਾਰਾ ਕੁਝ ਕਰਕੇ ਤੇ ਜਿਹੜਾ ਚਾਰ ਨੂੰ ਅਗਲੇ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ ਇੱਕ ਸਾਲ ਦੀ ਐਨ ਐਸ ਏ ਹੋਰ ਵਧਾ ਦਿੱਤੀ। ਹੁਣ ਇੱਥੇ ਗੱਲ ਇਹ ਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਆਗੂ ਨੇ, ਜਿਹੜੇ ਵਾਕਈ ਇਲੈਕਸ਼ਨ ਲੜਨਾ ਚਾਹੁੰਦੇ ਨੇ ਜਾਂ ਇੱਦਾਂ ਦੀ ਤਮੰਨਾ ਰੱਖਦੇ ਨੇ, ਉਹਨਾਂ ਦੇ ਸਾਹਮਣੇ ਇਹ ਰੂਟ ਜਿਹੜਾ ਆ ਇਹ ਬੰਦ ਕਰ ਦਿੱਤਾ ਗਿਆ ਹੈ। ਬੰਦ ਇਸ ਲਈ ਕਰਤਾ ਹੈ ਕਿ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ, ਸੰਵਿਧਾਨ ਦੀ ਸਹੁੰ ਪਾਰਲੀਮੈਂਟ ਵਿੱਚ ਖੜ੍ਹ ਕੇ ਚੁੱਕਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਇਹ ਗੱਲ ਇੱਕ ਹੈ। ਔਰ ਦੂਜੀ ਗੱਲ ਇਹ ਕਿ ਸਟੇਟ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਿਹਾ ਕਿ ਮੈਨੂੰ ਇਸ ਗੱਲ ਦਾ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ। ਇਹ ਗੱਲ ਬੜੀ ਆਪੇ 'ਚ ਹਾਸੋਹੀਣੀ ਆਪਣੇ ਆਪ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਤੁਹਾਨੂੰ ਬਹੁਤ ਖਤਰਾ ਹੈ। ਇਹ ਗੱਲ ਤੁਸੀਂ ਉਹਦੇ ਸਵਾ ਸਾਲ ਤੋਂ ਉੱਤੇ ਜੇਲ੍ਹ ਦੇ ਪੀਰੀਅਡ ਤੋਂ ਬਾਅਦ ਕਰ ਰਹੇ ਹੋ ਕਿ ਉਹਨੂੰ ਸਵਾ ਸਾਲ ਜੇਲ੍ਹ 'ਚ ਹੋ ਗਿਆ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਉਹ ਤੋਂ ਖਤਰਾ ਹੈ। ਜਦੋਂ ਤੁਹਾਡੀ ਸਟੇਟ ਦੇ ਵਿੱਚ ਉਹਨੇ ਇਲੈਕਸ਼ਨ ਲੜਿਆ, ਉਹਨੇ ਇੱਥੇ ਹਲਫਨਾਮਾ ਦਾਇਰ ਕੀਤਾ, ਉਹਨਾਂ ਨੇ ਕਾਗਜ਼ ਭਰੇ ਨੇ, ਉਹਨਾਂ ਨੇ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਇੱਕ ਚੀਜ਼ ਨੂੰ ਸਹੀ ਕਰਕੇ ਇਲੈਕਸ਼ਨ ਲੜਾ ਕੇ ਉਹ ਜਿੱਤਣ ਤੋਂ ਬਾਅਦ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਇਸ ਗੱਲ ਨੂੰ ਅਸੀਂ ਕਿਵੇਂ ਦੇਖੀਏ? ਕੀ ਕੋਈ ਬਹੁਤ ਵੱਡੀ ਗੱਲ ਵਾਪਰਨ ਵਾਲੀ ਹੈ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਕੋਈ ਤਜਰਬਾ ਦੁਬਾਰੇ ਫੇਰ ਕੀਤਾ ਜਾ ਰਿਹਾ ਹੈ ਜਾਂ ਇਸ ਗੱਲ ਵੱਲ ਨੂੰ ਗੱਲ ਵੱਧ ਰਹੀ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਸੋਚਣ ਲਈ ਮਜਬੂਰ ਹੋਣਗੇ ਕਿ ਜੇ ਕੋਈ ਇਹ ਗੱਲ ਕਹੇ ਕਿ ਤੁਸੀਂ ਇਲੈਕਸ਼ਨ ਲੜ ਲਓ ਤੇ ਉਹ ਕਹਿਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਤੇ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਈਆਂ ਐਮਪੀਸ਼ਿਪ ਦੇ ਵਿੱਚ, ਉਹ ਤਾਂ ਛੱਡੇ ਨਹੀਂ, ਫਿਰ ਉਹਨਾਂ ਕੋਲ ਰਹਿ ਕੀ ਰਾਹ ਕੀ ਰਹਿ ਜਾਂਦਾ ਹੈ? ਇਹਦਾ ਮਤਲਬ ਜਿਹੜਾ ਪੋਲੀਟੀਕਲ ਵੇ ਸੀਗਾ, ਹੈ ਤਾਂ ਸਾਰਾ ਹੀ ਪੋਲੀਟੀਕਲ ਆ, ਪਰ ਜਿਹੜਾ ਵੋਟ ਸਿਸਟਮ ਦੇ ਵਿੱਚ ਲੋਕਤੰਤਰ ਦੇ ਵਿੱਚ ਆ ਕੇ ਜਿਹੜਾ ਨੌਜਵਾਨਾਂ ਨੇ ਅੱਗੇ ਵਧਣਾ ਸੀ, ਉਹ ਕਾਲਜ ਲਾਈਫ ਤੋਂ ਲੈ ਕੇ ਪਿੰਡ ਦੀ ਸਰਪੰਚੀ, ਮੈਂਬਰਸ਼ਿਪ, ਉਸ ਤੋਂ ਲੈ ਕੇ ਅੱਗੇ ਨੂੰ ਜੇ ਕੋਈ ਵਧ ਰਿਹਾ ਤੇ ਉਹਨੂੰ ਇਹ ਗੱਲ ਸਮਝ ਲੈਣਾ ਚਾਹੀਦਾ ਕਿ ਉਹ ਇਲੈਕਸ਼ਨ ਨਾ ਲੜਨ, ਕਿ ਉਹ ਸਿੱਖ ਸਿਧਾਂਤਾਂ ਦੀ ਗੱਲ ਨਾ ਕਰਨ, ਕਿ ਉਹ ਹਿਸਟਰੀ ਦੀ ਗੱਲ ਨਾ ਕਰਨ, ਉਹ ਮੱਸੇ ਰੰਗੜ ਦੀ ਗੱਲ ਨਾ ਕਰਨ, ਉਹ ਇਤਿਹਾਸ ਵਿੱਚ ਹੋਈਆਂ ਘਟਨਾਵਾਂ ਦਾ ਜ਼ਿਕਰ ਨਾ ਕਰਨ, ਉਹ ਐਗਜ਼ਾਮਪਲ ਨਾ ਦੇਣ ਕਿ ਜੇ ਇੱਥੇ ਸਿੱਖ ਨੌਜਵਾਨਾਂ ਦਾ ਘਾਣ ਹੁੰਦਾ ਜਾਂ ਇਸ ਰਸਤੇ ਤੇ ਕੋਈ ਤੁਰਦਾ ਤੇ ਉਹਦਾ ਹਸ਼ਰ ਵੀ ਇਦਾਂ ਹੋ ਸਕਦਾ। ਆਪਾਂ ਤਾਂ ਇਤਿਹਾਸ 'ਚ ਬਹੁਤ ਕਹਿੰਦੇ ਆ ਵੀ ਇੱਥੇ ਮੱਸੇ ਰੰਗੜ ਨੂੰ ਨਹੀਂ ਬਖਸ਼ਿਆ ਗਿਆ, ਇੱਥੇ ਫਲਾਣੇ ਨੂੰ ਨਹੀਂ ਬਖਸ਼ਿਆ, ਇਹ ਤੇ ਇਤਿਹਾਸ ਆ। ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਲੰਡਨ 'ਚ ਜਾ ਕੇ ਓਡਵਾਇਰ ਨੂੰ ਉੱਥੇ ਸੋਧਿਆ ਜਾਂਦਾ ਆ, ਤੇ ਉਹ ਗੱਲ ਬੜੇ ਮਾਣ ਨਾਲ ਆਪਾਂ ਕਰਦੇ ਹਾਂ, ਸ਼ਹੀਦ ਭਗਤ ਸਿੰਘ ਉਹਨਾਂ ਦੀ ਗੱਲ ਮਾਣ ਨਾਲ ਕਰਦੇ ਹਾਂ, ਤੇ ਫਿਰ ਆਪਾਂ ਇਹ ਇਤਿਹਾਸ ਜਿਹੜੀਆਂ ਵਾਪਰੀਆਂ ਘਟਨਾ ਨੇ ਇਹਨਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਫਿਰ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਕਿਸੇ ਲੀਡਰ ਦਾ ਸਿਰ ਲੈ ਆਓ ਅਸੀਂ ਪੈਸੇ ਦੇ ਦਾਂਗੇ, ਕੋਈ ਕਹਿ ਰਿਹਾ ਕਿ ਜ਼ਬਾਨ ਵੱਢ ਲਿਓ ਅਸੀਂ ਪੈਸੇ ਦੇ ਦਾਂਗੇ, ਉਹਨਾਂ ਤੇ ਕੇਸ ਭਲਾ ਕਦੋਂ ਹੋਣੇ ਆ? ਉਹਨਾਂ ਉੱਤੇ ਕੇਸ ਕਦੋਂ ਰਜਿਸਟਰਡ ਹੋਣਗੇ? ਕਦੀ ਨਹੀਂ ਹੋਣੇ, ਕਿਉਂਕਿ ਉਹ ਤਾਂ ਖੁੱਲ੍ਹੇ ਛੱਡੇ ਹੋਏ ਆ। ਹੁਣ ਗੱਲ ਇੱਥੇ ਇਹ ਬੜੀ ਸਾਫ਼ ਆ ਕਿ ਕਿਤੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਾਲਾ ਜਿਹੜਾ ਮਸਲਾ ਆ, ਜਿਹਦੇ ਲਈ ਸਰਕਾਰ ਚੌਵੀ ਘੰਟਿਆਂ ਦਾ ਸਮਾਂ ਦੇ ਕੇ ਕੁਝ ਵੀ ਨਹੀਂ ਕਰ ਸਕੀ, ਜਿਸ ਗੱਲ ਲਈ ਸੁਖਰਾਜ ਸਿੰਘ ਨਿਆਮੇ ਵਾਲੇ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ ਨੇ ਗਿੱਦੜਬਾਹਾ ਤੋਂ, ਕਿਤੇ ਉਹ ਸਾਰੀਆਂ ਗੱਲਾਂ ਨੂੰ ਧੂੜ 'ਚ ਨੱਪ ਕੇ ਇੱਕ ਵੱਡਾ ਫੇਰ ਦੁਬਾਰੇ ਕੋਈ ਇਦਾਂ ਦਾ ਪੰਜਾਬ ਦੇ ਵਿੱਚ ਕੋਈ ਵੱਡਾ ਤਾਂਡਵ, ਕੋਈ ਵੱਡੀ ਖੇਡ ਤਾਂ ਨਹੀਂ ਖੇਡੀ ਜਾ ਰਹੀ? ਕੋਈ ਇਦਾਂ ਦੀ ਗੱਲ ਤੇ ਨਹੀਂ ਹੈ ਕਿ ਪੰਜਾਬ ਦੇ ਵਿੱਚ ਇੱਕ ਹਊਆ ਕ੍ਰੀਏਟ ਕਰਕੇ ਖੜਾ ਕਰਕੇ ਕਿ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਸਟੇਟ ਦੇ ਮੁੱਖ ਮੰਤਰੀ ਕਰ ਰਹੇ ਨੇ ਕਿ ਮੈਨੂੰ ਖਤਰਾ ਹੈ, ਇਹਦਾ ਮਤਲਬ ਪੰਜਾਬ 'ਚ ਕੁਝ ਇਦਾਂ ਦੀ ਗੱਲ ਹੈਗੀ ਆ ਜਿੱਥੋਂ ਡਰਨ ਦੀ ਲੋੜ ਹੈ ਜਾਂ ਖਤਰੇ ਦੀ ਲੋੜ ਆ? ਜੇ ਅਸੀਂ ਆਪਣੇ ਐਕਸਪੀਰੀਅੰਸ ਦੀ ਗੱਲ ਦੱਸੀਏ ਤੇ ਪੰਜਾਬ 'ਚ ਅਜਿਹੀ ਕੋਈ ਗੱਲ ਨਹੀਂ ਹੈ। ਔਰ ਕੀ ਭਗਵੰਤ ਮਾਨ ਹੁਣੀ ਇਦਾਂ ਦਾ ਕੁਝ ਸੋਚ ਰਹੇ ਨੇ ਕਿ ਉਹ ਉਹਨਾਂ ਦੇ ਅੰਦਰੋਂ ਉਹਨਾਂ ਨੂੰ ਡਰ ਲੱਗ ਰਿਹਾ ਹੈ? ਉਹਨਾਂ ਨੂੰ ਤਾਂ ਸਗੋਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੀਦਾ ਵੀ ਬਿਲਕੁਲ ਇਹ ਬੇਬੁਨਿਆਦ ਗੱਲ ਆ ਕਿ ਜੋ ਕਾਂਗਰਸ ਨੇ ਸਿੱਖਾਂ ਨਾਲ ਕੀਤਾ ਹੈ ਕਿ ਉਹਦਾ ਸਾਨੂੰ ਵੀ ਦੁੱਖ ਆ, ਇਹ ਕਦੀ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਕੇਸ ਜਿਹੜਾ ਬਣਿਆ, ਭਾਈ ਖਾਲੜੇ ਹੋਣਾ ਦੀ ਸ਼ਹਾਦਤ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ 'ਤੇ ਚੁੱਪ ਧਾਰ ਕੇ ਤੇ ਹਿਸਟਰੀ ਨੂੰ ਤੁਸੀਂ ਅੱਗੇ ਨਹੀਂ ਲੰਘ ਸਕਦੇ। ਇੱਕ ਇੱਕ ਪਲ ਜਿਹੜਾ ਆ ਉਹ ਲਿਖਿਆ ਜਾ ਰਿਹਾ। ਪੰਜਾਬ ਦਾ ਇਤਿਹਾਸ ਜਿਹੜਾ ਆ ਉਹ ਕੱਲੀ ਕੱਲੀ ਗੱਲ ਨੋਟ ਕਰ ਰਿਹਾ ਆ। ਔਰ ਲੋਕਾਂ ਦੀ ਉਮੀਦ ਜਿਹੜੀ ਸੀ, ਅੱਜ ਜਦੋਂ ਇਹ ਖਬਰ ਨਸ਼ਰ ਹੋਈ ਆ ਕਿ ਇਹ ਹਲਫਨਾਮਾ ਦਾਇਰ ਕੀਤਾ ਗਿਆ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਕਿ ਅਸੀਂ ਲੋਕ ਉਮੀਦ ਕਰ ਰਹੇ ਸੀ ਕਿ ਸ਼ਾਇਦ ਥੋੜ੍ਹੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰ ਦਿੱਤਾ ਜਾਊਗਾ, ਪਰ ਅੱਜ ਜਦੋਂ ਇਹ ਗੱਲ ਲੋਕਾਂ ਦੇ ਸਾਹਮਣੇ ਨਸ਼ਰ ਹੋਈ ਆ ਤਾਂ ਇਹਦਾ ਮਤਲਬ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਕਦੀ ਵੀ ਰਿਹਾ ਨਹੀਂ ਕਰਨਗੇ। ਔਰ ਘੱਟੋ ਘੱਟ ਜਿੰਨਾ ਚਿਰ ਪੰਜਾਬ ਸਰਕਾਰ ਦੀ ਆ ਦੋ ਢਾਈ ਸਾਲ ਫਿਰ ਉਹਨਾਂ ਦਾ ਸਮਾਂ ਰਹਿੰਦਾ, ਇਹਦੇ ਵਿੱਚ ਉਹ ਪੰਜਾਬ ਵੱਲੋਂ ਇੱਦਾਂ ਦੀ ਕੋਈ ਗੱਲ ਨਹੀਂ ਕਰਨਗੇ ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣ। ਅਗਲੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਤੋਂ ਇਹਨਾਂ ਨੂੰ ਖਤਰਾ ਆ ਜਾਂ ਜਿਹੜੇ ਸੱਠ ਬੰਦੇ ਪੰਜਾਹ ਦੂਜੇ ਨੇ ਉਹਨਾਂ ਤੋਂ ਵੀ ਖਤਰਾ ਆ। ਉਹ ਸਾਰੇ ਬੰਦੇ, ਚਾਲੀ ਬੰਦੇ ਅੰਮ੍ਰਿਤਸਰ ਜੇਲ੍ਹ 'ਚ ਨੇ, ਨੌ ਬੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ। ਉਹਨਾਂ ਨੂੰ ਕਿਸੇ ਨੂੰ ਵੀ ਉਹਨਾਂ ਨੇ ਤੇ ਕੁਛ ਇੱਦਾਂ ਦੀ ਗੱਲ ਨਹੀਂ ਕੀਤੀ, ਨਾ ਹੀ ਉਹਨਾਂ ਨੇ ਕੋਈ ਗੱਲ ਕਹੀ ਆ। ਜੇ ਆਪਾਂ ਇਹ ਗੱਲ ਮੰਨ ਲਈ ਆ ਕਿ ਕੋਈ ਬੰਦਾ ਸੋਚ ਰਿਹਾ ਜਾਂ ਗੱਲ ਕਰ ਲਿਆ ਤੇ ਉਹਨੂੰ ਇਸ ਗੱਲ ਲਈ ਫਾਹੇ ਟੰਗ ਦਿਓ ਕਿ ਤੂੰ ਸਾਨੂੰ ਲੱਗਾ ਸੀ ਕਿ ਤੂੰ ਆਹ ਸੋਚੇਗਾ ਜਾਂ ਤੂੰ ਆਹ ਕਰੇਗਾ ਜਾਂ ਤੂੰ ਆਹ ਕਰ ਸਕਦਾ ਹੈ, ਇਹ ਇਹ ਗੱਲਾਂ ਜਿਹੜੀਆਂ ਨੇ ਇਹ ਐਂ ਸੋਚ ਕੇ ਜੇ ਸਟੇਟ ਚੱਲਣ ਲੱਗ ਗਈ ਫਿਰ ਤਾਂ ਸਟੇਟ ਚੱਲ ਹੀ ਨਹੀਂ ਸਕਦੀ। ਇੱਥੇ ਤੇ ਹਰ ਬੰਦਾ ਕੁਛ ਨਾ ਕੁਛ ਬੋਲ ਰਿਹਾ, ਕਿਤੇ ਚੈਨਲ 'ਤੇ ਬੋਲ ਰਿਹਾ ਕੁਛ, ਕਿਤੇ ਡਿਬੇਟ 'ਚ ਬੋਲ ਰਿਹਾ, ਕਿਸੇ ਧਰਨੇ 'ਚ ਬੋਲ ਰਿਹਾ, ਕਿਤੇ ਉਹ ਬਹੁਤ ਵੱਡੀਆਂ ਗੱਲਾਂ ਕਰ ਰਹੇ ਨੇ, ਸਿੱਖ ਨੌਜਵਾਨ ਗੱਲਾਂ ਕਰ ਰਹੇ ਨੇ, ਕਾਲਜਾਂ ਦੇ ਜਿਹੜੇ ਆਗੂ ਨੇ ਮੁੰਡੇ ਉਹ ਗੱਲਾਂ ਕਰ ਰਹੇ ਨੇ, ਇਸ ਹਿਸਟਰੀ ਦੀ ਗੱਲ ਕਰ ਰਹੇ ਨੇ, ਹਿਸਟਰੀ ਨੂੰ ਦੁਹਰਾਉਣ ਦੀ ਗੱਲ ਕਰ ਰਹੇ ਨੇ। ਫਿਰ ਇਹ ਗੱਲ ਕਿਵੇਂ ਹੋ ਸਕਦੀ ਆ? ਫਿਰ ਪੰਜਾਬ ਦੇ ਵਿੱਚ ਜਿਹੜਾ ਬੇਚੈਨੀ ਦਾ ਮਾਹੌਲ ਹੈ ਤੇ ਵੱਧ ਰਿਹਾ, ਤਣਾਅ ਵੱਧ ਰਿਹਾ ਹੈ। ਕੀ ਤੁਸੀਂ ਜਾਣਬੁੱਝ ਕੇ ਫਿਰ ਦੁਬਾਰੇ ਸਿੱਖ ਨੌਜਵਾਨਾਂ ਨੂੰ ਉਸ ਪਾਸੇ ਨੂੰ ਧੱਕ ਰਹੇ ਹੋ? ਕੀ ਤੁਸੀਂ ਇਹ ਸਪੇਸ ਖਤਮ ਕਰਤੀ ਆ ਕਿ ਪੰਜਾਬ ਦਾ ਕੋਈ ਨੌਜਵਾਨ ਇਲੈਕਸ਼ਨ ਨਹੀਂ ਲੜ ਸਕਦਾ? ਫਿਰ ਉਹਨਾਂ ਕੋਲ ਜੌਬ ਨਹੀਂ ਹੈ, ਉਹਨਾਂ ਕੋਲ ਰਹਿਣ ਨੂੰ ਇੱਥੇ ਵਾਤਾਵਰਨ ਸਾਫ਼ ਸੁਥਰਾ ਨਹੀਂ ਬਚ ਰਿਹਾ, ਉਹਨਾਂ ਕੋਲ ਪਾਣੀ, ਬੁੱਢੇ ਨਾਲੇ ਵਰਗੇ ਜਿਹੜੇ ਮਸਲੇ ਨੇ, ਵੇਈਂ ਵਰਗੇ ਮਸਲੇ ਨੇ, ਹੋਰ ਪੰਜਾਬ ਦੀ ਧਰਤੀ ਦਾ ਪਾਣੀ ਆ, ਕਿੰਨੇ ਵੱਡੇ ਮਸਲੇ ਨੇ, ਪ੍ਰਵਾਸ ਦੇ ਮਸਲੇ ਨੇ। ਫਿਰ ਨੌਜਵਾਨਾਂ ਕੋਲ ਆਪਸ਼ਨ ਕੀ ਆ? ਨੌਜਵਾਨਾਂ ਕੋਲ ਆਪਸ਼ਨ ਇਹ ਆ ਕਿ ਉਹ ਤੁਹਾਡੇ ਰਾਹੀਂ ਕੋਈ ਚੈੱਕ ਕਰਾਉਣ, ਉਹ ਬੀਜੇਪੀ ਦੀ ਮਸ਼ੀਨ 'ਚ ਪੈ ਜਾਣ, ਉਹ ਕਾਂਗਰਸ ਦੀ ਮਸ਼ੀਨ 'ਚ ਪੈ ਜਾਣ, ਉਹ ਆਪ ਵਾਲੀ ਮਸ਼ੀਨ 'ਚ ਪੈ ਜਾਣ। ਜਿੰਨਾ ਚਿਰ ਉਸ ਮਸ਼ੀਨ 'ਚ ਉਹਨਾਂ ਦਾ ਗੇੜਾ ਨਹੀਂ ਆਉਂਦਾ, ਓਨਾ ਚਿਰ ਮਤਲਬ ਉਹ ਤੁਹਾਡੇ ਸੰਵਿਧਾਨ ਦੇ, ਤੁਹਾਡੇ ਸਿਸਟਮ ਦੇ ਫਿੱਟ ਹੀ ਨਹੀਂ ਬੈਠਦੇ। ਮਤਲਬ ਇੱਥੇ ਵੱਖਰੇ ਤਰ੍ਹਾਂ ਦੀ ਜਿਹੜੀ ਸੋਚ ਆ ਜਾਂ ਇੱਥੇ ਕੋਈ ਨਿਆਰੀ ਹਸਤੀ ਜਿਹੜੀ ਪੈਦਾ ਹੁੰਦੀ ਆ ਜਾਂ ਕੋਈ ਇੱਥੇ ਹੱਕ ਹਕੂਕ ਦੀ ਗੱਲ ਕਰਦਾ, ਯਾਨੀ ਕਿ ਉਸ ਬੰਦੇ ਨੂੰ ਆਪਾਂ ਬਿਲਕੁਲ ਤੁਰਨ ਨਹੀਂ ਦੇਣਾ, ਨਾ ਤੁਰਨ ਦੇਣਾ, ਨਾ ਬੋਲਣ ਦੇਣਾ। ਮਤਲਬ ਬੋਲਬਾਣੀ ਤੇ ਜਿਹੜੇ ਪੰਜਾਬ 'ਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਬੋਲਣ ਤਾਂ ਕਿਸੇ ਨੂੰ ਦੇਣਾ ਹੀ ਨਹੀਂ। ਹੁਣ ਮੈਂ ਕਹਿੰਦਾ ਕਿ ਇੱਕ ਤਰ੍ਹਾਂ ਦੀ ਇੱਥੇ ਅਲ ਐਲਾਨੀ ਐਮਰਜੈਂਸੀ ਵਰਗਾ ਮਾਹੌਲ ਆ। ਲੋਕ ਡਰ ਰਹੇ ਨੇ ਕਿ ਜੇ ਮੈਂ ਆਹ ਗੱਲ ਕਰਤੀ ਮੇਰੇ ਤੇ ਪਰਚਾ ਨਾ ਹੋ ਜੇ, ਜੇ ਆਹ ਗੱਲ ਨਾ ਹੋ ਗਈ ਮੇਰੇ ਤੇ ਕੋਈ ਮੈਨੂੰ ਕੋਈ ਚੁੱਕ ਕੇ ਨਾ ਲੈ ਜੇ। ਇੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਕਰਾਂਗੇ ਆਪਾਂ ਪੰਜਾਬ ਸਰਕਾਰ ਦੇ ਹਲਫਨਾਮੇ ਦੀ। ਪੰਜਾਬ ਸਰਕਾਰ ਨੇ ਇੱਕ ਹਲਫਨਾਮਾ ਜਿਹੜਾ ਕੋਰਟ 'ਚ ਦਿੱਤਾ ਆ, ਉਹ ਦਿੱਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਬਾਰੇ।
ਭਾਈ ਅੰਮ੍ਰਿਤ\ਪਾਲ ਸਿੰਘ ਬਾਰੇ ਉਹਨਾਂ ਨੇ ਹਲਫਨਾਮਾ ਦਿੱਤਾ ਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਭਾਈ ਅੰਮ੍ਰਿਤ\ਪਾਲ ਸਿੰਘ ਨੇ ਕੋਈ ਹਿਸਟਰੀ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਉਹਨੂੰ ਲੈ ਕੇ ਉਹਨਾਂ ਨੇ ਕੋਈ ਗੱਲ ਦੁਹਰਾਈ ਹੈ, ਤਾਂ ਇਸ ਗੱਲ ਕਰਕੇ ਸਾਨੂੰ ਉਹ ਤੋਂ ਖਤਰਾ ਹੈ। ਬੜੀ ਹਾਸੋਹੀਣੀ ਜਿਹੀ ਸਥਿਤੀ ਹੈ ਸਾਰੀ ਗੱਲ ਨੂੰ ਲੈ ਕੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਇਹ ਹਲਫਨਾਮਾ ਦੇਣ ਦੀ ਕੀ ਲੋੜ ਸੀਗੀ? ਇਹ ਲੋੜ ਦਿੱਲੀ ਦੀ ਤੇ ਪੰਜਾਬ ਦੀ ਸਾਂਝੀ ਹੈ ਜਾਂ ਇਹ ਲੋੜ ਇਕੱਲੇ ਪੰਜਾਬ ਦੀ ਹੈ? ਇਹ ਗੱਲ ਆਪਣੇ ਆਪ 'ਚ ਬਹੁਤ ਹੀ ਸਿਰ ਜੋੜ ਕੇ ਬਹਿ ਕੇ ਨਜਿੱਠਣ ਵਾਲੀ ਹੈ, ਗੱਲ ਕਰਨ ਵਾਲੀ ਹੈ। ਇਹਦੇ ਉੱਤੇ ਡਿਬੇਟ ਕਰਨੀ ਚਾਹੀਦੀ ਹੈ ਕਿ ਕਿਉਂ ਐਡੀ ਵੱਡੀ ਗੱਲ ਜਿਹੜੀ ਹੈ ਇਸ ਤਰ੍ਹਾਂ ਦੀ ਵਾਪਰ ਰਹੀ ਹੈ। ਕਿਤੇ ਪੰਜਾਬ ਨੂੰ ਦੁਬਾਰੇ ਫੇਰ ਜਿਹੜੀ ਮੈਂ ਗੱਲ ਪਿਛਲੇ ਦੋ ਸਾਲਾਂ ਤੋਂ ਕਰ ਰਿਹਾ ਕਿ ਇੱਕ ਐਕਸਪੈਰੀਮੈਂਟ ਲੈਬ ਜਿਹੜੀ ਆ, ਇੱਕ ਭੱਠੀ ਆ ਤਜਰਬਿਆਂ ਦੀ, ਉਸ ਗੱਲ ਵੱਲ ਨੂੰ ਫੇਰ ਤਾਂ ਨਹੀਂ ਧੱਕਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਆ, ਜੇ ਉਹ ਕਿਸੇ ਹੱਦ ਤੱਕ ਇਲੈਕਸ਼ਨਾਂ ਦਾ ਹਿੱਸਾ ਬਣਦੀ ਆ, ਉਸ ਬਾਡੀ ਦਾ ਪਾਰਟ ਬਣਦੀ ਆ, ਤਾਂ ਕੀ ਇਹ ਤਾਂ ਨਹੀਂ ਕਿਤੇ ਸਟੇਟ ਇਹ ਗੱਲ ਨੂੰ ਬੰਦ ਕਰਕੇ ਤੇ ਨੌਜਵਾਨਾਂ ਤੋਂ ਔਰ ਪੰਜਾਬ ਦੀ ਸਿੱਖ ਲੀਡਰਸ਼ਿਪ ਤੋਂ ਇਹਦੇ ਸਾਰੇ ਜਿਹੜੇ ਇਸ ਤਰ੍ਹਾਂ ਦੇ ਹੱਕ ਨੇ, ਇਸ ਤਰ੍ਹਾਂ ਦੇ ਜਿਹੜੇ ਰਾਹ ਨੇ, ਉਹਨਾਂ ਨੂੰ ਬੰਦ ਕਰਕੇ ਤੇ ਉਹਨਾਂ ਸਫਾਂ ਦੇ ਵਿੱਚ ਇਹ ਗੱਲ ਲੈ ਜੇ ਕਿ ਭਾਈ ਆਪਾਂ ਇਲੈਕਸ਼ਨ ਲੜ ਕੇ ਲੀਡਰ ਬਣਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ, ਜਾਂ ਆਪਾਂ ਪਾਰਲੀਮੈਂਟ 'ਚ ਜਾਵਾਂਗੇ, ਪੰਜਾਬ ਵਿਧਾਨ ਸਭਾ 'ਚ ਜਾਵਾਂਗੇ, ਕਿਤੇ ਵੀ ਇਲੈਕਸ਼ਨ ਜਿਹੜੇ ਨੇ ਉਹ ਅਸੀਂ ਲੜ ਕੇ ਉੱਥੋਂ ਤੱਕ ਪਹੁੰਚਾਂਗੇ। ਤੇ ਜੇ ਭਲਾ ਇਹ ਗੱਲ ਨਹੀਂ ਵਾਪਰਦੀ ਤਾਂ ਫਿਰ ਉਹ ਜਿਹੜੀ ਨੌਜਵਾਨੀ ਆ ਉਹ ਇਹ ਗੱਲ ਸੋਚੂਗੀ ਕਿ ਮੰਨ ਲਓ ਕੱਲ੍ਹ ਨੂੰ ਕੋਈ ਹੋਰ ਨੌਜਵਾਨ ਉੱਠਦਾ ਆ, ਉਹ ਇੱਦਾਂ ਦੀ ਲਹਿਰ ਨੂੰ ਪੈਦਾ ਕਰਦਾ ਆ, ਉੱਥੇ ਜਾ ਕੇ ਸਟੇਟ ਦੀ ਜਿਵੇਂ ਗੱਲਬਾਤ ਹੁੰਦੀ ਹੈ ਚੈਨਲ ਰਾਹੀਂ ਬਈ ਆਪਣਾ ਵੇਖ ਲੈਣਾ ਆ ਕੇ ਇਲੈਕਸ਼ਨ ਲੜ ਲੈਣਾ, ਇਲੈਕਸ਼ਨ ਲੜਨ ਤੋਂ ਬਾਅਦ ਜੇ ਉਹਨਾਂ ਨੂੰ ਲੋਕੀ ਫਤਵਾ ਦਿੰਦੇ ਨੇ ਤੇ ਉਹ ਪਾਰਲੀਮੈਂਟ 'ਚ ਆ ਕੇ ਗੱਲ ਕਰਨ। ਹੁਣ ਇਹ ਤਾਂ ਗੱਲ ਕਲੀਅਰ ਹੋ ਗਈ ਕਿ ਜਿਹੜੀ ਗੱਲ ਭਗਵੰਤ ਮਾਨ ਹੋਣਾ ਦੀ ਪਾਰਟੀ ਜਿਹੜੀ ਲੋਕ ਫਤਵਿਆਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਆ, ਫਿਰ ਉਹ ਗੱਲ ਲੋਕਾਂ ਨੇ ਤਾਂ ਫਤਵਾ ਜਿਹੜਾ ਉਹ ਭਾਈ ਅੰਮ੍ਰਿਤ\ਪਾਲ ਸਿੰਘ ਦੇ ਹੱਕ 'ਚ ਦੇ ਦਿੱਤਾ। ਹੁਣ ਭਾਈ ਅੰਮ੍ਰਿਤ\ਪਾਲ ਸਿੰਘ ਦੇ ਹੱਕ 'ਚ ਦਿੱਤਾ ਹੋਇਆ ਫਤਵਾ ਜਿਹੜਾ ਆ ਉਹਨੂੰ ਪੰਜਾਬ ਸਰਕਾਰ ਨੇ ਨਹੀਂ ਮੰਨਿਆ ਤੇ ਉਹਨੂੰ ਦਿੱਲੀ ਨੇ ਵੀ ਨਹੀਂ ਮੰਨਿਆ। ਉਹਦੀ ਐਮਪੀਸ਼ਿਪ ਵੀ ਹੋ ਗਈ, ਉਹਦੀ ਸਹੁੰ ਵੀ ਚੁੱਕੀ ਗਈ, ਉਹਨੇ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਤੁਹਾਡੀਆਂ ਸਾਰੀਆਂ ਸ਼ਰਤਾਂ ਨੂੰ ਪੂਰੀਆਂ ਹੋ ਗਈਆਂ। ਪੂਰੀਆਂ ਹੋਣ ਤੋਂ ਬਾਅਦ ਜਦ ਤੁਸੀਂ ਤਿੰਨ ਫਰਵਰੀ ਨੂੰ ਦੁਬਾਰੇ ਇੱਕ ਸਾਲ ਦੀ ਐਨ ਐਸ ਏ ਹੋਰ ਵਧਾਉਂਦੇ ਹੋ, ਉਹਦੇ ਵਿੱਚ ਵੀ ਕੁਛ ਇੱਦਾਂ ਦੇ ਉਲਟੇ ਸਿੱਧੇ ਲੌਜਿਕ ਦਿੰਦੇ ਹੋ, ਤੇ ਉਦੋਂ ਉਹ ਐਮਪੀ, ਤੁਹਾਨੂੰ ਪਤਾ ਸੀ, ਤੁਹਾਡੀਆਂ ਰਿਪੋਰਟਾਂ ਸੀਗੀਆਂ, ਤੁਹਾਨੂੰ ਪਤਾ ਸੀ ਕਿ ਚਾਰ ਤਰੀਕ ਨੂੰ ਇਲੈਕਸ਼ਨ ਜਿਹੜੇ ਆ ਉਹਦੀ ਹਵਾ ਜਿਹੜੀ ਕੀ ਆ ਤੇ ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਹੈ, ਤੁਹਾਡੀ ਇਨਪੁਟ ਸੀਗੀ, ਤਾਂ ਤੁਸੀਂ ਤਿੰਨ ਨੂੰ ਹੀ ਉਹ ਸਾਰਾ ਕੁਝ ਕਰਕੇ ਤੇ ਜਿਹੜਾ ਚਾਰ ਨੂੰ ਅਗਲੇ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ ਇੱਕ ਸਾਲ ਦੀ ਐਨ ਐਸ ਏ ਹੋਰ ਵਧਾ ਦਿੱਤੀ। ਹੁਣ ਇੱਥੇ ਗੱਲ ਇਹ ਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਆਗੂ ਨੇ, ਜਿਹੜੇ ਵਾਕਈ ਇਲੈਕਸ਼ਨ ਲੜਨਾ ਚਾਹੁੰਦੇ ਨੇ ਜਾਂ ਇੱਦਾਂ ਦੀ ਤਮੰਨਾ ਰੱਖਦੇ ਨੇ, ਉਹਨਾਂ ਦੇ ਸਾਹਮਣੇ ਇਹ ਰੂਟ ਜਿਹੜਾ ਆ ਇਹ ਬੰਦ ਕਰ ਦਿੱਤਾ ਗਿਆ ਹੈ। ਬੰਦ ਇਸ ਲਈ ਕਰਤਾ ਹੈ ਕਿ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ, ਸੰਵਿਧਾਨ ਦੀ ਸਹੁੰ ਪਾਰਲੀਮੈਂਟ ਵਿੱਚ ਖੜ੍ਹ ਕੇ ਚੁੱਕਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਇਹ ਗੱਲ ਇੱਕ ਹੈ। ਔਰ ਦੂਜੀ ਗੱਲ ਇਹ ਕਿ ਸਟੇਟ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਿਹਾ ਕਿ ਮੈਨੂੰ ਇਸ ਗੱਲ ਦਾ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ। ਇਹ ਗੱਲ ਬੜੀ ਆਪੇ 'ਚ ਹਾਸੋਹੀਣੀ ਆਪਣੇ ਆਪ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਤੁਹਾਨੂੰ ਬਹੁਤ ਖਤਰਾ ਹੈ। ਇਹ ਗੱਲ ਤੁਸੀਂ ਉਹਦੇ ਸਵਾ ਸਾਲ ਤੋਂ ਉੱਤੇ ਜੇਲ੍ਹ ਦੇ ਪੀਰੀਅਡ ਤੋਂ ਬਾਅਦ ਕਰ ਰਹੇ ਹੋ।